ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੇਸ਼ ਵਿਦੇਸ਼ ਵਿੱਚ ਵਸ ਰਹੀਆਂ ਸੰਗਤਾਂ ਅੱਗੇ ਬੇਨਤੀ ਹੈ, 6 ਅਪ੍ਰੈਲ ਦਿਨ ਐਤਵਾਰ 2025 ਨੂੰ ਪਰਮ ਪੂਜੀਏ ਪ੍ਰਭੂ ਰਤਨਾਕਰ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਪਿੰਡ ਧੀਨਾ ਜਲੰਧਰ ਵਿਖੇ ਪਹੁੰਚਣ ਦੀ ਸਾਰੇ ਕਿਰਪਾਲਤਾ ਕਰੋ ਤੇ ਪ੍ਰਭੂ ਜੀ ਦੀਆਂ ਗਿਆਨ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਪ੍ਰਭੂ ਜੀ ਨੇ ਇਸ ਸੰਸਾਰ ਨੂੰ ਉਹ ਗਿਆਨ ਦਿੱਤਾ, ਉਹ ਧਰਮ ਦੀ ਨੀਂਹ ਰੱਖੀ, ਕਿਉਂਕਿ ਉਹੀ ਕੌਮਾਂ ਜਾਗਰਤ ਰਹਿੰਦੀਆਂ ਹਨ, ਉਹੀ ਕੌਮਾਂ ਰਾਜ ਭਾਗ ਨੂੰ ਪ੍ਰਾਪਤ ਕਰਦੀਆਂ ਹਨ, ਜਿਹੜੀਆਂ ਕੌਮਾਂ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰਦੀਆਂ ਹਨ। ਤੇ ਅੱਜ ਜਿਨ੍ਹਾਂ ਨੇ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਜੋ ਇਸ ਕੌਮ ਨੂੰ ਇੰਨਾ ਵੱਡਾ ਗਿਆਨ ਦਿੱਤਾ ਹੈ, ਉਹਨਾਂ ਦਾ ਪ੍ਰਕਾਸ਼ ਉਤਸਵ ਜੋ ਹੈ ਮਨਾਇਆ ਜਾ ਰਿਹਾ ਹੈ। ਮੇਰੀ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਆਪ ਹੁੰਮ ਹੁਮਾ ਕੇ ਪਿੰਡ ਧੀਨਾ ਜਲੰਧਰ ਵਿਖੇ ਪਹੁੰਚ ਕੇ ਪ੍ਰਭੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ।